ਗੁਰਦਾਸਪੁਰ ਦਾ ਇੱਕ ਹੈਂਡਬਾਲ ਦਾ ਗੋਲਡ ਮੈਡਲਿਸਟ ਖਿਡਾਰੀ ਸਰਬਜੀਤ ਸਿੰਘ ਵੀ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਹੋਇਆ। ਸੂਬੇ ਦੇ ਮੁੱਖ ਮੰਤਰੀ ਅਤੇ ਕਈ ਤਤਕਾਲੀ ਅਧਿਕਾਰੀਆਂ ਵੱਲੋਂ ਸਨਮਾਨਿਤ ਹੋ ਚੁੱਕਿਆ ਇਹ ਖਿਡਾਰੀ ਲਗਾਤਾਰ ਨੌਕਰੀ ਦੇ ਲਈ ਵੱਖ-ਵੱਖ ਸਮੇਂ ਤੇ ਸਰਕਾਰਾਂ ਦੇ ਮੰਤਰੀ ਅਤੇ ਅਧਿਕਾਰੀਆਂ ਦੇ ਅੱਗੇ ਅਪੀਲ ਕਰਦਾ ਰਿਹਾ, ਪਰ ਇਸ ਨੂੰ ਨੌਕਰੀ ਨਹੀਂ ਦਿੱਤੀ ਗਈ। 4 ਸਾਲ ਪਹਿਲਾਂ ਤੱਕ ਦੁਬਈ ਦੀਆਂ ਸੜਕਾਂ ਤੇ ਤਿਰੰਗਾ ਲੈ ਕੇ ਮੈਰਾਥਨ ਕਰਦਾ ਵੀ ਸਰਬਜੀਤ ਨਜ਼ਰ ਆਇਆ ਸੀ। ਹੁਣ 53 ਸਾਲ ਦੀ ਉਮਰ 'ਚ ਇੱਕ ਵਾਰ ਫਿਰ ਉਹ ਆਪਣੀ ਅਤੇ ਆਪਣੇ ਟੱਬਰ ਦੀ ਸਾਰ ਲੈਣ ਦੀ ਮੰਗ ਲੈ ਕੇ ਸਾਈਕਲ ਤੇ ਪਹਿਲਾਂ ਚੰਡੀਗੜ੍ਹ ਸੂਬੇ ਦੇ ਮੁੱਖ ਮੰਤਰੀ ਤੇ ਫਿਰ ਦਿੱਲੀ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕਰਨ ਜਾ ਰਿਹਾ ਹੈ।
ਸਰਕਾਰਾਂ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਦਾਅਵੇ ਤਾਂ ਬਹੁਤ ਕਰਦੀਆਂ, ਲੇਕਿਨ ਜ਼ਮੀਨੀ ਹਕੀਕਤ ਕੁਝ ਹੋਰ ਹੈ। ਖਿਡਾਰੀਆਂ ਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ, ਉਹਦੀ ਸਾਰ ਨਹੀਂ ਲਈ ਜਾਂਦੀ। ਬਹੁਤ ਸਾਰੇ ਅਜਿਹੇ ਹੀ ਇੱਕ ਖਿਡਾਰੀ ਸਾਡੇ ਨਾਲ ਮੌਜੂਦ ਨੇ, ਸਰਬਜੀਤ ਸਿੰਘ, ਜਿਨ੍ਹਾਂ ਦਾ ਦਾਅਵਾ ਹੈ ਕਿ ਉਹਨਾਂ ਨੇ ਪਹਿਲਾ ਗੋਲਡ ਮੈਡਲ, ਡਿਸਟ੍ਰਿਕਟ ਦਾ ਪਹਿਲਾ ਗੋਲਡ ਮੈਡਲ ਹੈਂਡਬਾਲ ਚੋਂ ਲਿਆਂਦਾ ਸੀ, ਲੇਕਿਨ ਸਰ ਉਹਨਾਂ ਨੂੰ ਮਜਬੂਰ ਹੋ ਕੇ ਸਾਈਕਲ ਤੇ ਚੰਡੀਗੜ੍ਹ ਮੁੱਖ ਮੰਤਰੀ ਨੂੰ ਮਿਲਣ ਤੇ ਦਿੱਲੀ ਪ੍ਰਧਾਨ ਮੰਤਰੀ ਨੂੰ ਮਿਲਣ ਜਾਣਾ ਪੈ ਰਿਹਾ ਹੈ। ਸਰਬਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਪਹਿਲੇ ਇਹਨਾਂ ਕੋਲੋਂ ਪਤਾ ਕਰਦੇ ਹਾਂ ਕਿ ਕੀ ਹੈ ਇਹਨਾਂ ਦਾ ਕਿੱਸਾ, ਪੂਰੀ ਕਹਾਣੀ ਕੀ ਹੈ। ਸਰਬਜੀਤ ਸਿੰਘ ਜੀ, ਦੱਸੋ ਪਹਿਲੇ ਗੋਲਡ ਮੈਡਲ ਕਿੱਥੋਂ ਕਿੱਥੋਂ ਜਿੱਤੇ ਆ ਤੁਸੀਂ?
DAV high school ਤੋਂ ਮੈਂ ਹੈਂਡਬਾਲ ਸ਼ੁਰੂ ਕੀਤੀ ਸੀ 85-86 ਦੇ ਵਿੱਚ, ਤੇ ਇਸ ਤੋਂ ਬਾਅਦ ਮੇਰੀ ਸਿਲੈਕਸ਼ਨ ਜਿਹੜੀ ਹੈ ਸਪੋਰਟਸ ਵਿੰਗ ਪਠਾਨਕੋਟ ਦੇ ਵਿੱਚ ਹੋਈ ਸੀਗੀ, ਤੇ ਜਿਹੜੇ ਜਿਹੜੇ ਸਰਕਾਰੀ ਵਿੰਗ ਸੀਗੇ ਉੱਥੇ ਸਿਲੈਕਸ਼ਨ ਹੋਈ ਜੀ। ਉੱਥੇ ਮੈਂ ਚੰਗੀ ਮਿਹਨਤ ਕੀਤੀ ਹੈ ਜੀ, ਚੰਗਾ ਖਿਡਾਰੀ ਸੀਗਾ, ਚੰਗੀ ਮਿਹਨਤ ਕੀਤੀ ਹੈ, ਤੇ ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਜਿਹੜੀ ਹੈ ਉਹ ਨੈਸ਼ਨਲ ਸਕੂਲ ਖੇਡਾਂ ਵਾਸਤੇ ਹੋਈ ਹੈ ਜੀ। ਨੈਸ਼ਨਲ ਸਕੂਲ ਖੇਡਾਂ ਦੇ ਵਿੱਚ ਮੈਂ ਗੋਲਡ ਮੈਡਲ ਹਾਸਲ ਕੀਤਾ ਜੀ। ਗੋਲਡ ਮੈਡਲ ਮੈਂ ਹਾਸਲ ਕੀਤਾ ਜੀ ਏਅਰ ਚੀਫ ਮਾਰਸ਼ਲ ਸਰਦਾਰ ਅਰਜਨ ਸਿੰਘ, ਜਿਹੜੇ ਲੈਫਟੀਨੈਂਟ ਗਵਰਨਰ ਰਹੇ ਆ ਉਸ ਵੇਲੇ ਦੀ ਸਰਕਾਰਾਂ ਦੇ, ਤੇ ਉਹਨਾਂ ਨੇ ਗੋਲਡ ਮੈਡਲ ਦਿੱਤਾ ਸੀਗਾ ਸਾਡੀ ਸਾਰੀ ਟੀਮ ਨੂੰ, ਕਿਉਂਕਿ ਵਿਨਰ ਆਈ ਸੀ ਸਾਡੀ ਟੀਮ। ਤੇ ਉਸ ਤੋਂ ਬਾਅਦ ਪੰਜਾਬ ਦੇ ਰਾਜਪਾਲ ਜਿਹੜੇ ਆ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਮੈਨੂੰ ਸਨਮਾਨਿਤ ਕੀਤਾ ਸੀਗਾ ਜੀ। ਜਨਰਲ ਓਪੀ ਮਲਹੋਤਰਾ ਜਿਹੜੇ ਸੀਗੇ ਪੰਜਾਬ ਦੇ ਰਾਜਪਾਲ ਸੀਗੇ, ਉਹਨਾਂ ਨੇ ਸਨਮਾਨਿਤ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਆ ਡੀਸੀ ਸਾਹਿਬ ਗੁਰਦਾਸਪੁਰ ਨੇ ਵੀ ਮੈਨੂੰ ਸਨਮਾਨਿਤ ਕੀਤਾ, ਤੇ ਆਈਜੀ ਬਾਰਡਰ ਰੇਂਜ ਜਿਹੜੇ ਆ ਉਹਨਾਂ ਨੇ ਵੀ ਮੈਨੂੰ ਗਵਰਨਮੈਂਟ ਕਾਲਜ ਦੀ ਗਰਾਊਂਡ ਦੇ ਵਿੱਚ ਜਿਹੜੇ ਆ ਮੈਨੂੰ ਸਨਮਾਨਿਤ ਕੀਤਾ ਸੀ, ਕਿਉਂਕਿ ਪੰਜਾਬ ਪੁਲਿਸ ਦੀਆਂ ਜਿਹੜੀਆਂ ਬਾਰਡਰ ਰੇਂਜ ਖੇਡਾਂ ਦੇ ਵਿੱਚ ਮੈਂ ਅੰਪਾਇਰਿੰਗ ਕੀਤੀ ਸੀ, ਤੇ ਆਈਜੀ ਬਾਰਡਰ ਰੇਂਜ ਤੋਂ ਵੀ ਮੈਂ ਸਨਮਾਨਿਤ ਹੋਇਆ ਜੀ। ਬਾਕੀ ਇਸ ਤੋਂ ਬਾਅਦ ਜਦੋਂ ਸਰਕਾਰਾਂ ਨੇ ਮੇਰਾ ਹੱਥ ਨਹੀਂ ਫੜਿਆ, ਸਰਕਾਰਾਂ ਨੇ ਮੇਰੀ ਬਾਂਹ ਨਹੀਂ ਫੜੀ, ਤੇ ਮਜ਼ਦੂਰੀ ਕਰਨ ਦੇ ਲਈ ਮੈਂ ਦੁਬਈ ਦਾ ਰੁਖ ਕੀਤਾ ਜੀ। ਤੇ ਦੁਬਈ ਦੇ ਵਿੱਚ ਮੈਂ ਫਿਰ ਜਿਹੜੀਆਂ ਮੈਰਾਥਨ ਵਗੈਰਾ ਹੁੰਦੀਆਂ ਰਹੀਆਂ, ਮੈਨੂੰ ਪਤਾ ਲੱਗਿਆ ਕਿ ਉੱਥੇ ਖੁਦ ਪੈਸਾ ਦੇ ਕੇ ਜਿਹੜੀ ਆ ਉਹ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ, ਤੇ ਮੈਂ ਉੱਥੇ ਜਾ ਕੇ ਰਜਿਸਟ੍ਰੇਸ਼ਨ ਕਰਵਾ ਕੇ ਆਪਣੇ ਖਰਚੇ ਦੇ ਉੱਤੇ ਤੇ ਮੈਂ ਉੱਥੇ ਮੈਰਾਥਨ ਦੇ ਵਿੱਚ ਜਿਹੜਾ ਉਹ ਪਾਰਟੀਸਪੇਟ ਕਰਦਾ ਰਿਹਾ ਵਾਂ। ਪਾਰਟੀਸਪੇਟ ਕਰਨ ਦੇ ਬਾਅਦ ਫਿਰ ਮੈਂ 2011 ਤੋਂ ਲੈ ਕੇ 2019 ਤੱਕ ਮੈਂ ਉੱਥੇ ਮੈਰਾਥਨ ਜਿਹੜੀਆਂ ਹੁੰਦੀਆਂ ਸੀਗੀਆਂ ਉਹਨਾਂ ਦੇ ਵਿੱਚ ਮੈਂ ਪਾਰਟੀਸਪੇਟ ਕੀਤਾ, ਤੇ ਜਿਹੜੇ ਪਾਰਟੀਸਪੇਟ ਮੈਡਲ ਜਿਹੜੇ ਆ ਉਹ ਮੈਂ ਲੈਂਦਾ ਰਿਹਾ ਜੀ। ਤੇ ਇੰਡੀਅਨ ਫਲੈਗ ਦੇ ਨਾਲ, ਤਿਰੰਗੇ ਦੇ ਨਾਲ ਮੈਂ ਦੁਬਈ ਦੀਆਂ ਸੜਕਾਂ ਦੇ ਵਿੱਚ ਦੌੜਦਾ ਰਿਹਾ, ਆਪਣੇ ਦੇਸ਼ ਦਾ ਤਿਰੰਗਾ ਜਿਹੜਾ ਲੈ ਕੇ ਦੌੜਿਆ, ਦੇਸ਼ ਦਾ ਨਾਂ ਰੋਸ਼ਨ ਕਰਦਾ ਰਿਹਾ ਕਿ ਕਿਸੇ ਨਾ ਕਿਸੇ ਦਾ, ਕਿਸੇ ਮੰਤਰੀ ਦਾ ਧਿਆਨ ਮੇਰੇ ਉੱਤੇ ਪਏ, ਪਰ ਕਿਸੇ ਦਾ ਵੀ ਧਿਆਨ ਮੇਰੇ ਉੱਤੇ ਨਹੀਂ ਪਿਆ, ਕਿਉਂਕਿ ਇੰਨੀਆਂ ਅਖਬਾਰਾਂ ਦੇ ਵਿੱਚ ਵੀ ਮੇਰੀਆਂ ਇੰਟਰਵਿਊ ਲੱਗੀਆਂ, ਕਿਸੇ ਨੇ ਵੀ ਮੈਨੂੰ ਆ ਕੇ ਨਹੀਂ ਪੁੱਛਿਆ ਵੀ ਤੈਨੂੰ ਕੀ ਤਕਲੀਫ ਹੈ ਕੀ ਨਹੀਂ। ਸਾਰੇ ਆਪਣਾ ਆਪਣਾ ਮਤਲਬ ਹੱਲ ਕਰਕੇ ਜਿਹੜੇ ਉਹ ਚਲੇ ਜਾਂਦੇ ਰਹੇ ਆ, ਕਿਸੇ ਨੇ ਕੋਈ ਸਪੋਰਟ ਜਿਹੜੀ ਨਹੀਂ ਕੀਤੀ। ਸਪੋਰਟ ਉਸ ਬੰਦੇ ਨੂੰ ਹੁੰਦੀ ਹੈ ਜਿਹਦੀ ਕੋਈ ਮਾਂ ਮਿਨਿਸਟਰ ਹੁੰਦੀ ਹੈ, ਜਾਂ ਜਿਹਦਾ ਕੋਈ ਪਿਓ ਮਿਨਿਸਟਰ ਹੁੰਦਾ, ਜਾਂ ਜਿਹਦੀ ਜੇਬ ਦੇ ਵਿੱਚ ਬਹੁਤ ਸਾਰਾ ਪੈਸਾ ਹੁੰਦਾ, ਉਹਦੀ ਸਪੋਰਟ ਜਿਹੜੀ ਆ ਉਹ ਹੁੰਦੀ ਹੈ। ਆਮ ਬੰਦੇ ਦੀ ਸਪੋਰਟ ਜਿਹੜੀ ਆ ਉਹ ਨਹੀਂ ਹੁੰਦੀ। ਤਾਂ ਇਹ ਜਿਹੜਾ ਯੂਥ ਹੈ ਉਹ ਨਸ਼ੇ ਦੇ ਵਿੱਚ ਡੁੱਬ ਗਿਆ ਸਾਰਾ, ਪਿੰਡਾਂ ਦੇ ਪਿੰਡ ਖਾਲੀ ਹੁੰਦੇ ਪਏ ਨੇ, ਕਿਉਂਕਿ ਸਰਕਾਰਾਂ ਟਾਈਮ ਨਾਲ ਉਹਨਾਂ ਦੀ ਬਾਂਹ ਨਹੀਂ ਫੜਦੀਆਂ, ਤੇ ਖੇਡਾਂ ਵਾਲੇ ਪਾਸੇ ਕੋਈ ਆ ਹੀ ਨਹੀਂ ਰਿਹਾ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਜਿਹੜੀ ਆ ਉਹ ਖੇਡਾਂ ਦੇ ਵਿੱਚ ਉਹ ਨਹੀਂ ਹੋਈ, ਤੇ ਇਸ ਕਰਕੇ ਅਸੀਂ ਜਿਹੜੇ ਆ ਉਹ ਇੱਥੇ ਰੁਲਦੇ ਪਏ ਆ।
ਤੇ ਅੱਜ ਸਾਈਕਲ ਤੇ ਮੈਂ ਚੰਡੀਗੜ੍ਹ ਜਾ ਰਿਹਾ। ਚੰਡੀਗੜ੍ਹ ਤੋਂ ਬਾਅਦ ਫਿਰ ਮੈਂ ਦਿੱਲੀ ਲਈ ਰਵਾਨਾ ਹੋਵਾਂਗਾ। ਪਹਿਲੇ ਮੈਂ ਮੁੱਖ ਮੰਤਰੀ ਪੰਜਾਬ ਨੂੰ ਮਿਲਾਂਗਾ ਤੇ ਉਸ ਤੋਂ ਬਾਅਦ ਮੈਂ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਮਿਸਟਰ ਮੋਦੀ ਜੀ, ਉਹਨਾਂ ਨਾਲ ਮਿਲਾਂਗਾ ਤੇ ਉਸ ਤੋਂ ਬਾਅਦ ਮੈਂ ਰਾਸ਼ਟਰਪਤੀ ਜੀ ਨੂੰ ਵੀ ਮਿਲਾਂਗਾ। ਉਹ ਸਾਰੀਆਂ ਫਾਈਲਾਂ ਜਿਹੜੀਆਂ ਮੈਂ ਉਹ ਤਿਆਰ ਕੀਤੀਆਂ ਨੇ ਤੇ ਇਹਦੀ ਜਾਣਕਾਰੀ ਸਾਰੀ ਜਿਹੜੀ ਹੈ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਦੇ ਦਿੱਤੀ ਹੈ। ਐਸਐਸਪੀ ਸਾਹਿਬ ਨੂੰ ਵੀ ਮੈਂ ਮਿਲਿਆ ਸੀਗਾ, ਉਹਨਾਂ ਨੂੰ ਵੀ ਮੈਂ ਆਪਣੀ ਫਾਈਲ ਜਿਹੜੀ ਉਹ ਦਿੱਤੀ ਸੀ। ਯੂਥ ਹੈ ਜੋ ਨਸ਼ੇ ਵੱਲ ਨਾ ਜਾਵੇ, ਸਰਕਾਰਾਂ ਨੂੰ ਮੈਂ ਆਗਾਹ ਕਰਨਾ ਕਿ ਯੂਥ ਜਿਹੜਾ ਉਹਨਾਂ ਦੀ ਬਾਂਹ ਫੜੋ ਤੇ ਬੜੇ ਪਲੇਅਰ ਜਿਹੜੇ ਆ ਫਿਰ ਉੱਦਾਂ ਦਾ ਪੰਜਾਬ ਸਾਡਾ ਖੁਸ਼ਹਾਲ ਪੰਜਾਬ ਸਾਡਾ ਫਿਰ ਬਣ ਜਾਏਗਾ। ਜੇ ਤੁਸੀਂ ਸਰਕਾਰ ਛੋਟੇ ਬੱਚੇ ਨੂੰ ਤੁਸੀਂ ਜੋਬ ਦਿੰਦੇ ਹੋ, 18 ਸਾਲ ਕਵਰ ਕਰਦਾ ਜਿਹੜਾ ਬੱਚਾ, ਉਹਨੂੰ ਤੁਸੀਂ ਜੋਬ ਦਿੰਦੇ ਹੋ, ਤਾਂ ਜ਼ਰੂਰ ਬੱਚੇ ਜਿਹੜੇ ਅੱਗੇ ਜਾ ਕੇ ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਤੇ ਬਿਲਕੁਲ ਜੀ, ਇਹ ਸੀ ਖਿਡਾਰੀ ਸਰਬਜੀਤ ਸਿੰਘ, ਜਿਨ੍ਹਾਂ ਦਾ ਦਾਅਵਾ ਹੈ ਕਿ 26 ਮੈਡਲ ਉਹਨਾਂ ਨੇ ਦੇਸ਼ ਲਈ ਹਾਸਲ ਕੀਤੇ ਹੈ, ਲੇਕਿਨ ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਲਗਾਤਾਰ ਮੰਗ ਕਰ ਚੁੱਕੇ ਹੈ ਨੌਕਰੀ ਦੀ, ਲੇਕਿਨ ਸਰਕਾਰਾਂ ਨੇ ਸੁਣਵਾਈ ਨਹੀਂ ਕੀਤੀ ਤੇ ਹੁਣ ਸਾਈਕਲ ਤੇ ਸੀਐਮ ਨੂੰ ਮਿਲਣ ਤੇ ਪੀਐਮ ਨੂੰ ਮਿਲਣ ਜਾ ਰਹੇ ਆ। ਦੇਖਦੇ ਆ ਉਹਨਾਂ ਦੀ ਸੁਣਵਾਈ ਹੁੰਦੀ ਹੈ ਕਿ ਨਹੀਂ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਗੁਰਦਾਸਪੁਰ ਤੋਂ ਰੋਹਿਤ ਗੁਪਤਾ, India News Punjab.